ਬੂੰਦਾਂ ਅਣਖੇ ਜਪੀਏ ਤਪੀਏ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਸੁਣ ਕੇ ਅੰਮ੍ਰਿਤ ਪੀਤਾ। ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮੇ ਹਾਰਿਆ, ਸਿੱਖੀ ਸਿਦਕ ਕੇਸਾਂ ਕਲਾਸਾਂ ਤਾਈਂ ਨਿਭਾਈ, ਇਹਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਦੇ ਮਹਾਰਾਜ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ, ਨਗਰ ਦੀਆਂ ਸੰਗਤਾਂ ਵੱਲੋਂ ਨਿਸ਼ਾਨ ਸਾਹਿਬ ਦੇ ਉਤਾਰੇ ਕਰਨ ਦੀਆਂ ਤਿਆਰੀਆਂ ਕੀਤੀਆਂ ਗਈਆਂ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਚੜ੍ਹਦੀ ਕਲਾ ਰੱਖਣੀ, ਨਗਰ ਖੇੜੇ ਦਾ ਭਲਾ ਕਰਨਾ, ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਦਰ ਘਰ ਪ੍ਰਵਾਨ ਕਰਿਓ ਜੀ। ਆਪ ਜੀਆਂ ਦੇ ਚਰਨਾਂ ਕਮਲਾਂ ਅੰਦਰ ਜੋ ਜੀ ਆਵੇ ਉਹ ਰਾਜੀ ਖੁਸ਼ੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪਿੰਡ ਕੋਟਲਾ ਨੌ ਸਿੰਘ ਵਿੱਚ ਗੁਰੂ ਘਰ ਸਿੰਘ ਸਭਾ ਕੋਟਲਾ ਨੌ ਸਿੰਘ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਹੋਣ ਜਾ ਰਹੀ ਹੈ ਜੀ। ਸੰਗਤ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੀ ਹੈ। ਨਹੀਂ ਤੁਸੀਂ ਗੁਰ- ਗੁਰਵੀਰ ਸਤਵਿੰਦਰ, ਤੁਸੀਂ ਵਿਹਲੇ ਖੜੇ ਸੀਗੇ, ਚੱਲ ਨੇਕ ਤਾਂ ਨਿਸ਼ਾਨ ਸਾਹਿਬ ਲਾਉਂਦਾ ਹੀ, ਸੇਵਾ ਕਰਦਾ ਹੀ, ਇਹ ਸਾਰੀ ਸੇਵਾ ਇਹਦੀ ਆ। ਇਹਨਾਂ ਦਾ ਪਾਣੀ ਨਹੀਂ ਭਰ ਹੋਇਆ ਦੇਖ ਲੈ ਇੰਨੇ ਟਾਈਮ। ਚਲੋ ਫਿਰ ਚਲੋ ਯਾਰ।
ਕੋਈ ਵਿਚਾਰ ਸਾਂਝੇ ਕਰ ਲਓ ਯਾਰ। ਭਾਜੀ, ਕੋਈ ਵਿਚਾਰ ਵਿਚਾਰ ਦੱਸੋ।
ਵਿਚਾਰ ਤੁਸੀਂ ਕੀ ਸਾਂਝੇ ਕਰਨੇ ਆ
ਇਹਨਾਂ ਨੂੰ ਪੁੱਛ ਕਿੰਨੂੰ।
ਭਾਜੀ? ਯਾਰ ਸੇਵਾ ਕਰਾ ਲਓ ਯਾਰ, ਕੀ ਕਰੀ ਜਾਂਦੇ ਆ? ਆਜੋ ਆਜੋ।
ਸਾਡਾ ਵਧੀਆ ਬਣਨਾ ਚਾਹੀਦਾ ਵਿੱਚ ਹੈ। ਕੱਢ ਵੀਡੀਓ।
ਹਾਂਜੀ ਭਾਈ, ਤੁਹਾਨੂੰ ਬਾਹਰ ਬਾਹਰ ਤੱਕ ਦੇਖਣਾ ਲੋਕਾਂ ਨੇ, ਬਾਹਰਲੇ ਮੁਲਕਾਂ ਦੇ ਵਿੱਚ।
ਹਾਂ, ਵਧੀਆ ਬਣਾਈ, ਵਧੀਆ ਬਣਾਈ।
ਠੀਕ ਆ ਜੀ।
ਉਹ ਬਾਲਟੀ। ਇਹ ਬਿੱਠਾਂ ਬੁੱਠਾਂ ਦੇ ਆ ਨਾ।
ਪੱਕ ਗਏ ਉਹਦਾ ਲਿੱਥੇ ਦੇ ਨਹੀਂ ਪੱਕ ਗਏ।
ਹੈਂ? ਹਾਂ, ਜਿੱਦਾਂ ਜਾਨਵਰ ਉੱਪਰ ਬਹਿ ਜਾਂਦੇ ਆ ਨਾ।
ਉਧਰਲਾ ਪਾਸਾ ਸ਼ੁਰੂ ਹੋਣਾ। ਮੰਨਦੇ ਨਹੀਂ ਕਿੰਨੀ ਕਿੰਨੀ ਗੱਲ।
ਕੀ ਲੱਭਦੇ ਕੀ ਪਏ ਗਗਨ? ਇਹ ਛੋਟਾ ਨਿਸ਼ਾਨ ਸਾਹਿਬ ਲੱਭਦੇ ਆ ਤੁਸੀਂ?
ਛੋਟਾ ਨਿਸ਼ਾਨ ਸਾਹਿਬ। ਉਧਰ ਛੋਟੇ ਨੂੰ ਮਾਰੋ।
ਉਹ ਚਲੋ ਪਹਿਲਾਂ ਵੱਡੇ ਨਿਸ਼ਾਨ ਸਾਹਿਬ ਦਾ ਚੜਾ ਲਓ।
ਮੈਂ ਕਹੀ ਯਾਰ, ਮੈਂ ਇਹੀ ਗੱਲ ਕਹਿੰਦਾ ਤੁਸੀਂ ਆ ਵੀ
ਛੋਟਾ ਨਿਸ਼ਾਨ ਸਾਹਿਬ ਤਾਂ ਹੈਗਾ।
ਇਹ ਅੰਕਲ ਛੋਟੇ ਦਾ ਵੱਡੇ ਦਾ?
ਨਹੀਂ ਨਹੀਂ, ਵੱਡੇ ਨਿਸ਼ਾਨ ਸਾਹਿਬ ਦਾ ਹੀ ਆ।
ਨੌ ਤਾਂ ਛੋਟਾ ਹੈ।
ਇਹ ਤਾਂ ਬਾਅਦ ਚ ਵੱਜਣਾ ਆ।
ਚਲੋ ਵੱਡਾ ਨਿਸ਼ਾਨ ਸਾਹਿਬ ਦਾ ਚਾੜੋ।
ਛੋਟਾ ਵੀ ਚੜਾ ਦਿਆਂਗੇ ਬਾਅਦ ਚ।
ਯਾਰ ਕੀ ਕਰੀ ਜਾਂਦੇ ਆ ਭਾਜੀ?
ਪਹਿਲਾਂ ਕਿੰਨੇ ਦੇਖ ਲਾ ਕਿਹੜਾ ਛੋਟਾ ਪਾਸਾ ਕਿਹੜਾ ਤੇ ਵੱਡਾ ਕਿਹੜਾ।
ਉਹ ਉਧਰ ਛੋਟਾ ਪਾਸਾ ਠੀਕ ਨਾ, ਮੈਂ ਕਹਿੰਦਾ ਸੀ ਨਾ ਉਹਦੇ ਉੱਤੇ ਰੱਖ ਕੇ ਕਰ ਲਓ ਨਾ, ਆਪਾਂ ਤਾਂ ਟੇਬਲ ਤੇ ਕਰਨਾ।
ਵੱਡਾ ਛੋਟਾ ਬਾਹਰ ਦੇਖ ਲਿਓ।
ਆ ਹੁਣ ਪਤਾ ਨਾ ਆਪ ਝੂਠੇ ਪੈ ਗਏ, ਹੁਣ ਸੱਚੇ ਤਰ੍ਹਾਂ ਦੇ ਆ ਗਏ ਸਾਰੇ। ਅੰਕਲ ਜੀ ਵੱਧ ਘੱਟ ਬੋਲੇ, ਰਾਤ ਵਾਲੇ ਬੰਦੇ ਨਾਲ ਲੰਮੇ ਪਾਉਣੇ ਆ।
ਉਹ ਖੜਾ ਗੁਜਰਾ ਕੋ।
ਕਿੱਥੇ?
ਉਹ ਗੁਜਰਾ ਦੇ।
ਉਹਨੇ ਕੰਮ ਵੀ ਕਰਾਉਣ ਲੱਗ ਪੈਣਾ।
ਗੁਹਾ ਚ ਪਹੁੰਚ।
ਨਹੀਂ ਸੱਚੀ, ਨਹੀਂ ਨਹੀਂ ਯਾਰ, ਉਹ ਬੰਦਾ ਦੇ ਦੇਣਾ ਮਨਜ਼ੂਰ ਨਹੀਂ। ਇਹ ਜਾ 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 ਫੜਾ ਭਾਈ।
ਸੀਨ ਸੈਂਟਰ 'ਚ ਕਰ ਦੋ, ਇੱਕ ਲੜੀ ਉੱਧਰ ਕਰ ਦੋ, ਇੱਕ ਇੱਧਰ ਕਰ ਦੋ। ਪਹਿਲਾਂ ਸਾਰਾ ਹੀ ਇੱਕ ਵਾਰੀ ਖੋਲ ਕੇ ਫੇਰ ਹੀ ਬੰਨਣਾ ਹੈ।
ਥੱਲੇ ਦਾ ਤਾਂ ਕੰਮ ਸ਼ੁਰੂ।
ਆਂਟੀ ਜੀ, ਆਂਟੀ ਜੀ, ਮਾੜੇ ਜਿਹਾ ਇੱਧਰ ਆਇਓ, ਜਿਹੜੇ ਜਿਹੜੇ ਫ੍ਰੀ ਆ ਮਾੜੇ ਜਿਹਾ।
ਬਾਲ ਪਾਇਓ ਆ। ਯਾਰ ਕਰ ਗਿਆ ਹੁਣ।
ਜਿਹੜਾ ਵਾਧੂ ਉੱਪਰ ਰੱਖ ਲਓ।
ਇੱਕ ਤੇ
ਅੰਕਲ ਜੀ ਮੈਂ ਕਹਿੰਦਾ ਦੋ ਤਿੰਨ ਜਣੇ ਤੁਸੀਂ ਜਾਓ, ਗੱਠਾਂ ਇੱਕ ਪਾਸੇ ਦਿੰਦੇ ਜਾਓ ਸਾਰੀਆਂ।
ਇੱਕ ਪਾਸੇ ਦੇਣੀ ਹੈ।
ਹਨਾ, ਨਹੀਂ ਤਾਂ ਅੱਗੇ ਪਿੱਛੇ ਹੋ ਜਾ। ਹਾਂਜੀ, ਆ ਫੇਰ ਅੱਗੇ ਪਿੱਛੇ ਹੋ ਜਾਂਦਾ ਕੰਮ। ਉਧਰੋਂ ਹੀ ਇਕੱਠਾ ਕਰਦੇ ਹੁੰਦੇ ਆ, ਫਿਰ ਉਹ ਸਾਰੀਆਂ ਗੱਠਾਂ ਇੱਕ ਪਾਸੇ ਹੋ ਜਾਣਗੀਆਂ, ਨਹੀਂ ਤਾਂ ਅੱਗੇ ਪਿੱਛੇ ਹੋ ਜਾਂਦੀਆਂ।
ਉਹ ਤੈਨੂੰ ਬਲ ਹੋਰ ਮਾਰ ਇਹਨੂੰ। ਹਾਂ, ਆ ਜਿਹੜੇ ਪਿੱਛੇ ਬੰਨਿਆ ਤੂੰ, ਇਹ ਹੋਰ ਬਲ ਮਾਰ। ਇਹਨੂੰ ਬਲ ਮਾਰ ਤੇ ਛੋਟਾ ਹੋ ਜਾਣਾ। ਆਹ ਦੋ ਹੀ ਨੇ।
ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਈ। ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿੱਤੇ ਆਵੈ। ਜੀ ਆਪ ਜੀਆਂ ਦੇ ਆਗਮਨ ਪੁਰਬਾਂ ਨੂੰ ਸਮਰਪਿਤ ਨਗਰ ਦੀਆਂ ਸੰਗਤਾਂ ਵੱਲੋਂ ਸ੍ਰੀ ਨਿਸ਼ਾਨ ਸਾਹਿਬ ਜੀਆਂ ਦੀਆਂ ਸੇਵਾਵਾਂ ਹੋਈਆਂ ਹਨ, ਨਵੇਂ ਚੋਲੇ ਪਹਿਨਾਏ ਗਏ ਹਨ। ਸਤਿਗੁਰੂ ਜੀ ਨਗਰ ਤੇ ਮਿਹਰਾਂ ਭਰਿਆ ਹੱਥ ਰੱਖਿਆ, ਚੜ੍ਹਦੀ ਕਲਾ ਰੱਖਣੀ, ਸੰਗਤਾਂ ਨੂੰ ਬੇਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਆਪਣੀਆਂ ਸੇਵਾਵਾਂ ਆਪ ਲੈਣੀਆਂ ਚ ਮਹਾਰਾਜ ਦੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣਾ ਮਿਹਰਾਂ ਭਰਿਆ ਕਿਰਪਾ ਰੂਪੀ ਹੱਥ ਰੱਖਣਾ। ਗੁਰੂ ਕੀਆਂ ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ, ਮਠਿਆਈ ਦੇ ਪ੍ਰਸ਼ਾਦ ਸਜ ਕੇ ਹਾਜ਼ਰ ਹੋਏ ਹਨ। ਦਰ ਪ੍ਰਵਾਨ ਹੋਣ, ਪ੍ਰਵਾਨ ਹੋਏ ਪ੍ਰਸ਼ਾਦ। ਆਪ ਜੀ ਦੀਆਂ ਸੰਗਤਾਂ ਕੋ ਟੁੱਟ ਬਰਤਨ ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਦਰ ਘਰ ਪ੍ਰਵਾਨ ਕਰੋ ਜੀ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ।
ਵਰਤਾਉਣ ਨਹੀਂ ਆ। ਆਹੋ, ਹੁਣ ਮੈਂ ਨਹੀਂ ਕਹਿੰਦਾ ਵਰਤਾਉਣਾ ਪ੍ਰਸ਼ਾਦ।
ਪੰਜ ਮਿੰਟ ਨਹੀਂ ਹੋਏ। ਛੇਤੀ ਕਰ।
ਪੁੱਛੀ ਤੇ ਜਾਨਾ ਤੇ ਫੋਨ ਨੀ ਲੱਗਾ ਪੰਜ ਮਿੰਟ।
ਤੇ ਹੈਪੀ ਭਾਈ ਦਾ ਵੀ ਆ ਉਹ।
ਕੌਣ?
ਭਾਜੀ ਦਾ ਕਹਿੰਦਾ ਮੇਰਾ ਭਾਜੀ ਦਾ।
ਅੰਕਲ ਜੀ, ਪੈ ਗਿਆ ਫਰਕ ਹੈ ਨਾ? ਮੈਂ ਕਿਹਾ ਉਗਲ ਗਈ ਮੈਲ ਜੀ ਉਹਦੀ ਹੈ ਨਾ। ਡੀਜ਼ਲ ਡੋ ਡੋਬ ਕੇ ਵਿੱਚ ਸੂਤ ਆਉਣਾ ਸੀਗਾ ਮੇਰੇ।
ਉਹਦਾ ਮੈਂ ਜੀ ਲਿਖਣੀ।
ਹਾਂਜੀ ਹਾਂਜੀ, ਜਾਂ ਫਿਰ ਉਹ ਦੂਜੀ ਹੁੰਦੀ ਕਿਹੜੀ ਆ ਮੁੰਡਿਆ ਉਹ ਹੈ ਡਬਲ ਡੀ ਕਿਹੜੀ ਆ, ਉਹ ਉਹਨਾਂ ਵੀ ਉਗਲ ਜਾਂਦੀ ਸਾਰੀ, ਜੰਗ ਜੁੰਗ ਸਾਫ਼ ਹੋ ਜਾਂਦਾ ਉਹਨਾਂ।
ਸਪਰੇਅ ਮਾਰੀ ਜਿਹੜੀ।
ਪਹਿਲਾਂ ਨੇੜੇ ਲਾ ਲਓ ਅੰਕਲ ਜੀ, ਫੇਰ ਇੱਕ ਵਾਰੀ ਕਰ ਲਵਾਂਗੇ ਪੂਰੇ।
ਜੈ ਜੈ ਭਾਣਾ ਤੈ ਤੈ ਰਾਖੇ।
ਇੱਕ ਮਿੰਟ, ਮੈਂ ਘਰੇ ਛੱਡ ਕੇ ਆ ਗਿਆ ਪਹਿਲਾਂ।
ਨਾਨਕ ਸਭ ਕਿਛ ਪ੍ਰਭ ਕਾ ਹਾਥੇ। ਕਈ ਕੋਟ ਭੈ ਬੈਰਾਗੀ ਰਾਮ।